ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਪਠਾਨਕੋਟ ਵਿੱਚ ਪਾਕਿਸਤਾਨ ਦਾ ਫਾਈਟਰ ਜੈਟ ਡੇਗਿਆ ਗਿਆ ਹੈ। ਜੀ ਹਾਂ, ਲੜਾਕੂ ਜਹਾਜ਼ ਡੇਗ ਦਿੱਤਾ ਗਿਆ ਹੈ। ਭਾਰਤੀ ਫੌਜ ਵੱਲੋਂ ਇਹ ਕਾਰਵਾਈ ਲਗਾਤਾਰ ਜਾਰੀ ਹੈ। ਪਠਾਨਕੋਟ ਨੂੰ ਨਿਸ਼ਾਨੇ ਤੇ ਰੱਖਿਆ ਹੋਇਆ ਹੈ ਇਸ ਸਮੇਂ ਤੇ ਤੇ ਲਗਾਤਾਰ ਭਾਰਤੀ ਫੌਜ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਪਠਾਨਕੋਟ ਵਿੱਚ ਇੱਕ ਹੋਰ ਲੜਾਕੂ ਜਹਾਜ਼ ਡੇਗ ਦਿੱਤਾ ਗਿਆ ਹੈ। ਪਾਕਿਸਤਾਨ ਵੱਲੋਂ ਜੋ ਹਮਲਾ ਕੀਤਾ ਜਾ ਰਿਹਾ ਹੈ, ਪਠਾਨਕੋਟ ਏਅਰਬੇਸ ਬੀਤੇ ਦਿਨ ਤੋਂ ਹੀ ਨਿਸ਼ਾਨਾ ਸੀ ਤੇ ਹੁਣ ਇਹ ਕਾਰਵਾਈ ਕੀਤੀ ਗਈ ਹੈ, ਇੱਕ ਹੋਰ ਲੜਾਕੂ ਜਹਾਜ਼ ਡੇਗ ਦਿੱਤਾ ਗਿਆ। ਤੇ ਇਸ ਤੋਂ ਇਲਾਵਾ ਹਾਲ ਹੀ ਵਿੱਚ ਫੌਜ ਵੱਲੋਂ ਜਾਣਕਾਰੀ ਦਿੱਤੀ ਗਈ ਸੀ ਕਿ ਕੁੱਲ ਮਿਲਾ ਕੇ ਛੱਬੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ। ਜ਼ਿਆਦਾਤਰ ਉਹ ਇਲਾਕੇ ਸੀ ਜੋ ਫੌਜ ਨਾਲ ਜੁੜੇ ਹੋਏ ਨੇ ਜਾਂ ਫਿਰ ਇੰਡੀਅਨ ਨੇਵੀ ਨਾਲ ਜੁੜੇ ਹੋਏ ਨੇ ਜਾਂ ਫਿਰ ਇੰਡੀਅਨ ਏਅਰ ਫੋਰਸ ਨਾਲ ਜੁੜੇ ਹੋਏ ਨੇ ਤੇ ਪਠਾਨਕੋਟ ਉਹਨਾਂ ਵਿੱਚੋਂ ਇੱਕ ਹੈ। ਅੱਜ ਡਰੋਨ ਅਟੈਕ ਵੀ ਪਠਾਨਕੋਟ ਵਿੱਚ ਕੀਤਾ ਗਿਆ। ਪੰਜਾਬ ਦੀਆਂ ਕੁੱਲ ਤਿੰਨ ਥਾਵਾਂ ਤੇ ਇਹ ਡਰੋਨ ਅਟੈਕ ਕੀਤਾ ਗਿਆ, ਫਾਜ਼ਿਲਕਾ, ਫਿਰੋਜ਼ਪੁਰ, ਪਠਾਨਕੋਟ ਵਿੱਚ। ਤੇ ਇਸ ਵਕਤ ਦਾ ਅਪਡੇਟ ਸਾਹਮਣੇ ਆ ਰਿਹਾ ਹੈ ਕਿ ਇੱਕ ਹੋਰ ਫਾਈਟਰ ਜੈਟ ਡੇਗ ਦਿੱਤਾ ਗਿਆ ਹੈ ਇੰਡੀਅਨ ਆਰਮੀ ਵੱਲੋਂ ਤੇ ਉੱਥੇ ਇੰਡੀਅਨ ਏਅਰ ਫੋਰਸ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ।